ਗਾਇਜ਼, ਸਵਾਗਤ ਤੁਹਾਡਾ ਸਾਡੇ YouTube channel ਤੇ। ਅਸੀਂ ਠੀਕ ਠਾਕ ਹਾਂ, ਤੁਸੀਂ ਸਭ ਠੀਕ ਠਾਕ ਹੋਗੇ। ਹਾਂਜੀ, ਤੇ ਅੱਜ ਆਪਾਂ ਬਣਾਉਣ ਲੱਗੇ ਆਂ ਮਿਕਸ ਸਬਜ਼ੀ। ਆਜੋ ਤੁਹਾਨੂੰ ਵੀ ਦਿਖਾਉਂਦੇ ਆ। ਕੜਾਹੀ ਆਪਾਂ ਗਰਮ ਧਰਤੀ ਹੈ, ਕੜਾਹੀ ਗਰਮ ਹੋ ਰਹੀ ਹੈ। ਹਾਂਜੀ, ਇੱਧਰਲੇ ਬੰਨੇ ਮੈਂ ਆਲੂ ਲੰਮੇ ਚੀਰ ਲਏ ਨੇ। ਇੱਕ ਬੰਨੇ ਆਪਾਂ ਭਿੰਡੀ ਜਿਹੜੀ ਉਹ ਚੀਰੀ ਹੋਈ ਹੈ ਲੰਮੀ ਲੰਮੀ, ਪਿਆਜ਼ ਚੀਰੇ ਹੋਏ ਨੇ। ਹਰੀ ਮਿਰਚ ਮੈਂ ਬਾਅਦ ਵਿੱਚ ਚੀਰਨੀ ਹੈ, ਕਿਉਂਕਿ ਮਿਰਚ ਬਾਅਦ ਵਿੱਚ ਹੱਥਾਂ ਤੇ ਲੱਗਦੀ ਹੈ। ਤੇ ਇੱਧਰਲੇ ਬੰਨੇ ਆਪਾਂ ਰੱਖੇ ਆ ਵਾਈਟ ਬੈਂਗਣ। ਹਾਂਜੀ, ਤੇ ਇਹ ਵੀ ਆਪਾਂ ਲੰਮੇ ਲੰਮੇ ਜਿਹੜੇ ਉਹ ਚੀਰਨੇ ਆ। ਹਾਂਜੀ, ਹੁਣ ਆਜੋ ਪਾਉਂਦੇ ਆ ਤੇਲ ਕੜਾਹੀ ਦੇ ਵਿੱਚ। ਹਾਂਜੀ, ਤੇਲ ਆਪਾਂ ਇੱਕ ਕੜਛੀ ਕੜਾਹੀ 'ਚ ਪਾ ਲਈ ਆ, ਥੋੜ੍ਹਾ ਜਿਹਾ ਹੋਰ ਪਾਵਾਂਗੇ, ਕਿਉਂਕਿ ਇਹ ਸੁੱਕੀ ਸਬਜ਼ੀ ਹੈ, ਇਹਦੇ 'ਚ ਤੇਲ ਥੋੜ੍ਹਾ ਜਿਹਾ ਜ਼ਿਆਦਾ ਲੱਗੂਗਾ। ਹਾਂਜੀ, ਤੇ ਤੇਲ ਹੁਣ ਆਪਾਂ ਜਿੰਨਾ ਚਿਰ ਐ ਵਾਈਟ ਨਹੀਂ ਹੁੰਦਾ, ਓਨਾ ਚਿਰ ਆਪਾਂ ਤੇਲ ਜਿਹੜਾ ਉਹ ਪੂਰਾ ਗਰਮ ਕਰਨਾ ਚੰਗੀ ਤਰ੍ਹਾਂ। ਹਾਂਜੀ, ਤੇਲ ਆਪਣਾ ਬਿਲਕੁਲ ਗਰਮ ਹੋ ਗਿਆ ਹੈ, ਵਾਈਟ ਹੋ ਗਿਆ ਹੈ। ਹਾਂਜੀ, ਦੇਖੋ, ਤੇ ਕਿਉਂਕਿ ਜਿਹੜੀ ਭਿੰਡੀ ਉਹ ਲੇਸ ਛੱਡਦੀ ਹੁੰਦੀ ਹੈ, ਇਸ ਕਰਕੇ ਆਪਾਂ ਸਭ ਤੋਂ ਪਹਿਲਾਂ ਜਿਹੜੇ ਆਲੂ ਹੈ ਉਹ ਵਿੱਚ ਪਾਵਾਂਗੇ। ਆਲੂ ਆਪਾਂ ਥੋੜ੍ਹੇ ਜਿਹੇ ਬਰਾਊਨ ਕਰਕੇ, ਥੋੜ੍ਹੇ ਜਿਹੇ ਸੌਫਟ ਹੋ ਜਾਣਗੇ ਹਾਫ, ਫਿਰ ਆਪਾਂ ਇਹਦੇ ਵਿੱਚ ਭਿੰਡੀ ਪਾਵਾਂਗੇ। ਇਸ ਤਰ੍ਹਾਂ ਜਿਹੜੀ ਆਪਣੀ ਭਿੰਡੀ ਉਹ ਲੇਸ ਵੀ ਨਹੀਂ ਛੱਡੇਗੀ। ਤੇ ਵਿੱਚ ਆਪਾਂ ਬੈਂਗਣ ਪਾਉਣੇ ਆ, ਪਿਆਜ਼ ਪਾਉਣੇ ਆ, ਮਿਰਚ ਪਾਉਣੀ ਆ। ਅੱਜ ਆਪਾਂ ਤੁਹਾਨੂੰ ਕੌਣ ਕੌਣ ਇਸ ਤਰ੍ਹਾਂ ਜਿਹੜੀ ਮਿਕਸ ਸਬਜ਼ੀ ਉਹ ਬਣਾਉਂਦਾ ਹੈ ਭਿੰਡੀ ਦੇ ਨਾਲ ਬੈਂਗਣ, ਅੱਜ ਆਪਾਂ ਵੀ ਪਹਿਲੀ ਵਾਰ ਟਰਾਈ ਕਰਨ ਲੱਗੇ ਆ, ਕਿਉਂਕਿ ਘਰ ਦੀ ਤੋੜੀ ਹੋਈ ਭਿੰਡੀ ਹੈ ਜਿਹੜੀ, ਇਹ ਕਾਫੀ ਸੌਫਟ ਹੈ। ਇਸ ਕਰਕੇ ਆਪਾਂ ਥੋੜ੍ਹੇ ਜਿਹੇ ਮਗਰੋਂ ਪਾਵਾਂਗੇ, ਕਿਉਂਕਿ ਜੇ ਆਪਾਂ ਬਾਜ਼ਾਰੋਂ ਲਿਆਉਂਦੇ ਆ ਜਿਹੜੀ ਭਿੰਡੀ ਤੇ ਉਹ ਥੋੜ੍ਹੀ ਜਿਹੀ ਸਖਤ ਹੁੰਦੀ ਹੈ। ਇਹ ਘਰ ਦੀ ਭਿੰਡੀ ਤੋੜੀ ਹੋਈ ਹੈ, ਘਰ ਦੇ ਬੈਂਗਣ ਹੈ। ਹਾਂਜੀ, ਤੇ ਸੌਫਟ ਹੈ। ਆਪਾਂ ਬਾਅਦ ਵਿੱਚ ਸਭ ਤੋਂ ਪਹਿਲਾਂ ਆਪਾਂ ਜਿਹੜੇ ਆਲੂ ਹੈ ਉਹ ਬਰਾਊਨ ਕਰਨੇ ਆ ਥੋੜ੍ਹੇ ਜਿਹੇ ਹਾਫ। ਜਦੋਂ ਐ ਆਪਣੀ ਕੜਛੀ ਨਾਲ ਟੁੱਟਣ ਲੱਗ ਪਏ, ਬਾਅਦ ਵਿੱਚ ਆਪਾਂ ਦੂਸਰਾ ਜਿਹੜਾ ਸਮਾਨ ਇਹਦੇ ਵਿੱਚ ਪਿਆਜ਼, ਭਿੰਡੀ, ਬੈਂਗਣ ਜਿਹੜੇ ਉਹ ਐਡ ਕਰਨੇ ਆ। ਵਾਰੀ ਵਾਰੀ ਕਰਨੇ ਆ ਕੱਲੇ ਕੱਲੇ। ਹਾਂਜੀ ਗਾਇਜ਼, ਆਲੂ ਜਿਹੜੇ ਆਪਣੇ ਬਿਲਕੁਲ ਬਰਾਊਨ ਹੋ ਚੁੱਕੇ ਆ ਤੇ ਥੋੜ੍ਹੇ ਜਿਹੇ ਹਾਫ ਜਿਹੜੇ ਉਹ ਵੀ ਹੋ ਗਏ ਆ। ਦੇਖੋ, ਕੜਛੀ ਮਾਰਿਆਂ ਜਿਹੜੇ ਉਹ ਬਿਲਕੁਲ ਟੁੱਟ ਰਹੇ ਆ। ਹਾਂਜੀ, ਹੁਣ ਇਹਨਾਂ ਨੂੰ ਆਪਾਂ ਨਿਕਾਲ ਲਾਂਗੇ ਇੱਕ ਪਲੇਟ ਦੇ ਵਿੱਚ। ਤੁਸੀਂ ਵੀ ਇੱਦਾਂ ਜਿਹੜੀ ਭਿੰਡੀ ਆ ਮਿਕਸ ਉਹ ਬਣਾਉਣੀ ਹੈ, ਨਹੀਂ ਤੇ ਆਪਣੀ ਜੇ ਆਪਾਂ ਮਿਕਸ ਕਰਕੇ ਸਾਰਾ ਕੁਝ ਇੱਕੇ ਵਾਰੀ ਸੁੱਟ ਦਿੰਦੇ ਆ ਤੇ ਆਪਣੀ ਜਿਹੜੀ ਭਿੰਡੀ ਉਹ ਲੇਸ ਛੱਡ ਦੇਗੀ। ਤੇ ਹਾਂਜੀ, ਤੇਲ ਥੋੜ੍ਹਾ ਹੀ ਲੱਗਣਾ ਇੱਕ ਕੜਛੀ ਤੇ ਥੋੜ੍ਹਾ ਜਿਹਾ ਹਾਫ ਬਸ। ਆਲੂ ਆਪਾਂ ਸਾਰੇ ਇਸ ਤਰ੍ਹਾਂ ਕੱਢ ਲੈਣੇ ਹੁਣ।
ਆਲੂ ਆਪਾਂ ਕੱਢ ਲਏ ਆ, ਤੇਲ ਆਪਣਾ ਜਿਹੜਾ ਉਸ ਤਰ੍ਹਾਂ ਹੀ ਬਚ ਗਿਆ ਕੜਾਹੀ ਦੇ ਵਿੱਚ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਸਭ ਤੋਂ ਪਹਿਲਾਂ। ਹਾਂਜੀ ਗਾਇਜ਼, ਹੁਣ ਆਪਾਂ ਭਿੰਡੀ ਪਾ ਲਈ ਹੈ ਸਭ ਤੋਂ ਪਹਿਲਾਂ। ਭਿੰਡੀ ਨੂੰ ਇਸ ਤਰ੍ਹਾਂ ਭੁੰਨ ਲਾਂਗੇ। ਇਹ ਜਲਦੀ ਤਿਆਰ ਹੋ ਜਾਂਦੀ ਹੈ ਸਬਜ਼ੀ, 5-5 ਮਿੰਟ 'ਚ ਬਸ। ਇਸ ਤਰ੍ਹਾਂ ਆਪਣੀ ਭਿੰਡੀ ਜਿਹੜੀ ਉਹ ਕਦੀ ਲੇਸ ਨਹੀਂ ਛੱਡਦੀ। ਇੱਕ ਭਿੰਡੀ ਆਪਣੀ ਵਿੱਚ ਸਬੂਤੀ ਰਹਿ ਗਈ ਹੋਵੇ ਕੱਟਣ ਵਾਲੀ। ਹਾਂਜੀ, ਆਹ ਦੇਖੋ ਹੁਣ ਆਪਣੀ ਭਿੰਡੀ ਜਿਹੜੀ ਉਹ ਫਰਾਈ ਹੋ ਗਈ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼ ਤੇ ਨਾਲ ਹੀ ਆਪਾਂ ਹਰੀ ਮਿਰਚ ਜਿਹੜੀ ਉਹ ਐਡ ਕਰ ਦਾਂਗੇ। ਹਾਂਜੀ ਗਾਇਜ਼, ਹੁਣ ਆਪਾਂ ਨਮਕ ਮਿਰਚ ਐਡ ਕਰਾਂਗੇ। ਨਮਕ ਸਵਾਦ ਅਨੁਸਾਰ ਆਪਾਂ 1 ਚਮਚ ਪਾਉਂਦੇ ਰੋਜ਼। ਬਾਅਦ ਵਿੱਚ ਹਲਦੀ ਤੇ ਬਾਅਦ ਵਿੱਚ ਮਸਾਲਾ, ਗਰਮ ਮਸਾਲਾ। ਹਾਂਜੀ, ਤਿੰਨੋਂ ਚੀਜ਼ਾਂ ਆਪਾਂ ਐਡ ਕਰ ਲਈਆਂ ਹੈ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਮਿਕਸ ਕਰਕੇ ਤੇ ਹੁਣ ਆਪਾਂ ਪਾਵਾਂਗੇ ਵਿੱਚ ਬੈਂਗਣ। ਇਹ ਬੈਂਗਣ ਬਹੁਤ ਸੌਫਟ ਆ ਤੇ ਭਿੰਡੀ ਵੀ ਜਿਹੜੀ ਆਪਣੀ ਸੌਫਟ ਹੁੰਦੀ ਹੈ, ਪਿਆਜ਼ ਜਿਹੜੇ ਉਹ ਵੀ 2 ਮਿੰਟ ਹੀ ਲੈਂਦੇ ਆ। ਬਸ ਹੁਣ ਆਪਣੀ ਸਬਜ਼ੀ ਜਿਹੜੀ ਹੈ ਰੈਡੀ ਤੇ ਵਿੱਚ ਆਪਾਂ ਸੁੱਟ ਦਾਂਗੇ ਆਲੂ। ਇਹਨਾਂ ਸਾਰਿਆਂ ਨੂੰ ਮਿਕਸ ਕਰਕੇ ਤੇ 2 ਮਿੰਟ ਦੇ ਲਈ ਢੱਕ ਦਾਂਗੇ ਬਸ। ਤੇ ਤੁਸੀਂ ਦੇਖ ਸਕਦੇ ਹੋ ਜਿਹੜੀ ਆਪਣੀ ਭਿੰਡੀ ਉਹ ਕੱਲੀ ਕੱਲੀ ਵਿੱਚ ਨਜ਼ਰ ਆ ਰਹੀ ਹੈ, ਪਿਆਜ਼ ਵੀ ਤੇ ਜਿਹੜੇ ਆਪਣੇ ਬੈਂਗਣ ਹੈ ਉਹ ਵੀ ਝੱਟ ਹੁਣ ਸੌਫਟ ਹੋ ਜਾਣੇ ਆ। ਤੇ ਵਿੱਚ ਆਪਾਂ ਪਾ ਦਾਂਗੇ ਜਿਹੜੇ ਆਪਾਂ ਪਹਿਲਾਂ ਫਰਾਈ ਕੀਤੇ ਸੀ ਆਲੂ। ਗਾਇਜ਼, ਤੇ ਹੁਣ ਆਪਾਂ ਜਿਹੜੀ ਸਬਜ਼ੀ ਹੈ 2 ਮਿੰਟ ਦੇ ਲਈ ਢੱਕ ਦੇ ਲੱਗੇ। ਇੱਧਰ ਦੇਖੋ। ਹਾਂਜੀ ਗਾਇਜ਼, ਗੈਸ ਆਪਾਂ ਕਰਦੇ ਲੱਗੇ ਆ ਬੰਦ। ਸਬਜ਼ੀ ਆਪਣੀ ਬਿਲਕੁਲ ਰੈਡੀ ਹੈ ਤੇ ਤੁਸੀਂ ਦੇਖ ਸਕਦੇ ਹੋ ਸਬਜ਼ੀ ਜਿਹੜੀ ਉਹ ਕੱਲੀ ਕੱਲੀ ਬਣੀ ਹੈ, ਨਾ ਕਿ ਕੋਈ ਆਪਣੇ ਆਲੂ ਵਿੱਚ ਜ਼ਿਆਦਾ ਗਲੇ ਹੈ, ਨਾ ਹੀ ਕੋਈ ਬੈਂਗਣ, ਤੇ ਭਿੰਡੀ ਜਿਹੜੀ ਉਹ ਵੀ ਕੱਲੀ ਕੱਲੀ ਨਜ਼ਰ ਆ ਰਹੀ ਹੈ। ਤੇ ਹਾਂਜੀ, ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਖਾ ਕੇ। ਤੇ ਹੁਣ ਆਪਾਂ ਖਾ ਕੇ ਦੇਖਣ ਲੱਗੇ ਹਾਂ, ਤੁਸੀਂ ਵੀ ਦੇਖੋ। ਹਾਂਜੀ, ਸਵਾਦ ਤੇ ਬਹੁਤ ਆ ਪਰ ਗਰਮ ਹੈ। ਹਾਂਜੀ, ਤੁਸੀਂ ਵੀ ਇਸ ਤਰ੍ਹਾਂ ਟਰਾਈ ਕਰ ਸਕਦੇ ਹੋ। ਹਾਂਜੀ, ਸਾਰੇ ਜਣੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿਸ ਤਰ੍ਹਾਂ ਲੱਗੀ ਸਾਡੀ ਬਣਾਉਣ ਦੀ ਰੈਸਪੀ, ਤੇ ਸਾਰੇ ਜਣੇ ਅੱਗੇ ਸ਼ੇਅਰ ਕਰਿਓ, ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। Okay, bye, Tata.